ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਪਾਰਟੀਆਂ ਦਾ ਵੀ ਇੱਕ ਅਲੱਗ ਜਨੂੰਨ ਹੁੰਦਾ, ਪਾਰਟੀ ਕੁਛ ਦਵੇ ਨਾ ਦਵੇ, ਪਰ ਸਾਨੂੰ ਇਸ ਤਰ੍ਹਾਂ ਦਾ ਉਹਨੇ ਲਾਲਚ ਦਿੱਤਾ ਹੁੰਦਾ ਵੀ ਸ਼ਾਇਦ ਮੇਰੇ ਸਿਰ 'ਤੇ ਪਾਰਟੀ ਖੜ੍ਹੀ ਹੈ। ਅਤੇ ਕੱਲ੍ਹ ਕਾਂਗਰਸ ਦੇ ਵਿੱਚ ਕੁਛ ਕਹਿੰਦੇ ਬੇਰ ਕਲਾਂ ਤੋਂ ਜੁਆਇਨ ਕੀਤਾ। ਮੈਂ ਤਾਂ ਵਿਚਾਰੇ ਗਿੱਲ ਬੇਰ ਕਲਾਂ ਤੋਂ ਬੜਾ ਹੈਰਾਨ ਹਾਂ, ਗੁਰਮੇਲ ਸਿੰਘ ਗਿੱਲ ਤੋਂ। ਮੈਂ ਨਹੀਂ ਕਹਿੰਦਾ ਬੰਦਾ ਮਾੜਾ, ਸਾਡਾ ਮਿੱਤਰ ਵੀ ਹੈ, ਇਮਾਨਦਾਰ ਵੀ ਹੈ, ਸਾਰੇ ਗੁਣ ਨੇ, ਪਰ ਜਦ ਸੱਤਾ ਤੋਂ ਬਾਹਰ ਹੁੰਦਾ, ਰੌਲਾ ਪਾ ਪਾ ਕੇ ਪਿੰਡਾਂ ਦੇ ਵਿੱਚ ਕੁਛ ਨਾ ਕੁਛ ਕਰਦਾ ਰਹਿੰਦਾ ਅਤੇ ਲੋਕਾਂ ਨੂੰ ਕਾਂਗਰਸ ਨਾਲ ਜੋੜਦਾ ਰਹਿੰਦਾ। ਪਰ ਜਦ ਕਾਂਗਰਸ ਸਰਕਾਰ ਆਉਂਦੀ ਹੈ, ਇਹਦੀ ਪੁੱਛ ਜ਼ੀਰੋ ਨਹੀਂ ਹੁੰਦੀ। ਪਿਛਲੇ ਜਿਹੜੀ ਟਰਮ 'ਚ ਕਾਂਗਰਸ ਰਹੀ ਹੈ, ਮੈਂ ਇਸ ਕਰਕੇ ਗੱਲ ਕਰੀ ਹੈ ਵੀ ਕੱਲ੍ਹ ਬੇਰ ਕਲਾਂ ਦੀ ਖਬਰ ਲੱਗੀ ਹੋਈ ਸੀ ਵੀ ਕਾਫੀ ਬੰਦੇ ਗੁਰਮੇਲ ਗਿੱਲ ਕਲਾਂ ਨੇ ਕਾਂਗਰਸ ਜੁਆਇਨ ਕਰਵਾਈ। ਉਹ ਮੇਰੇ ਭਰਾਵਾ, ਮੈਂ ਤਾਂ ਤੈਨੂੰ ਬੇਨਤੀ ਕਰਦਾ, ਜੋ ਤੇਰੇ ਨਾਲ ਪਿਛਲੀ ਵਾਰ ਹੋਇਆ ਕੁਛ ਮਾੜਾ ਮੋਟਾ ਉਹ ਤੋਂ ਸਬਕ ਲੈ ਲਾ। ਤੂੰ ਬਾਦਲ ਦੀਆਂ ਫੋਟੋਆਂ ਤਾਰ, ਤੂੰ ਉਹ ਕਰ, ਇਹ ਕਰ, ਪਰਚੇ ਕਰਾਏ, ਉਹ ਕਰਾਏ। ਗੱਲ ਤੇਰੇ 'ਤੇ ਉਹ ਚੁੱਭਦੀ ਢੁੱਕਦੀ ਹੈ ਵੀ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਪੰਜ ਸਾਲ ਜੋ ਤੇਰਾ ਹਸ਼ਰ ਕੀਤਾ ਗੁਰਮੇਲ ਸਿੰਘ, ਯਾਰ ਤੂੰ ਮੇਰਾ ਯਾਰ ਆ, ਮੈਨੂੰ ਦੁੱਖ ਲੱਗਦਾ। ਚਲੋ ਪਾਰਟੀਆਂ ਆਪਣੀ ਜਗ੍ਹਾ 'ਤੇ ਹੁੰਦੀਆਂ ਨੇ, ਸਮਾਜਿਕ ਤਾਣਾ ਬਾਣਾ ਆਪਣੀ ਜਗ੍ਹਾ 'ਤੇ ਹੈ। ਗਿੱਲ ਸਾਹਿਬ, ਜੋ ਤੁਹਾਡੇ ਨਾਲ ਇਹਨਾਂ ਨੇ ਵਤੀਰਾ ਕੀਤਾ ਤੁਹਾਨੂੰ ਵੀ ਪਤਾ। ਤੁਹਾਡੀ ਚੇਅਰਮੈਨੀ ਬਣਦੀ ਸੀ ਬਲਾਕ ਸੰਮਤੀ ਦੀ, ਉਹ ਨਹੀਂ ਦਿੱਤੀ, ਚਲੋ ਉਹ ਨਹੀਂ ਦਿੱਤੀ, ਮਾਰਕੀਟ ਕਮੇਟੀ ਦਾ ਲਗਾ ਦਿੰਦੀ, ਉਹ ਨਹੀਂ ਦਿੱਤੀ। ਪਰ ਭਰਾਵਾ ਤੂੰ ਫਿਰ ਹੁਣ ਉਹੀ ਕੁਛ ਕਰੀ ਜਾਂਦਾ। ਮਾੜਾ ਮੋਟਾ ਸੋਚ, ਜਿਹੜੇ ਲੋਕਾਂ ਨੂੰ ਤੂੰ ਕਾਂਗਰਸ ਨਾਲ ਜੋੜ ਰਿਹਾ ਉਹ ਜ਼ਿਆਦਾਤਰ ਗਰੀਬ ਲੋਕ ਨੇ, S C, S T, O B C ਲੋਕ ਨੇ। ਪਰ ਜਦ ਤੇਰੀ ਪੁੱਛ ਨਹੀਂ ਹੁੰਦੀ, ਤੂੰ ਇਹਨਾਂ ਲੋਕਾਂ ਦੀ ਪੁੱਛ ਕਿੱਥੋਂ ਕਰਾ ਦੇਂਗਾ? ਸੋ ਦੂਜੀ ਗੱਲ, ਮੈਂ ਵਿਧਾਇਕ ਸਾਹਿਬ, ਸਾਬਕਾ ਵਿਧਾਇਕ ਸਾਹਿਬ, ਮੈਂ ਤੁਹਾਨੂੰ ਤੁਹਾਨੂੰ ਯਾਦ ਕਰਾ ਦੇਵਾਂ, ਕਿਉਂਕਿ ਜੇ ਮੈਂ ਮੁੱਦਾ ਚੱਕੂੰਗਾ ਕੋਈ ਦਲਿਤ ਮੁੱਦਾ, ਲੋਕ ਕਹਿਣਗੇ ਜੀ ਕਾਲੀ ਜਾਤ ਪਾਤ ਫੈਲਾਉਂਦਾ, ਕਾਲੀ ਜਾਤਾਂ ਦੀ ਗੱਲ ਕਰਦਾ ਹੈ। ਤੁਸੀਂ ਭਾਈ ਠੇਕਾ ਲਿਆ ਹੋਇਆ ਵਾ ਸਮਾਜ ਦਾ, ਚਾਹੇ ਤੁਸੀਂ ਜਾਤ ਦੀ ਗੱਲ ਕਰੋ ਜਾਂ ਧਰਮ ਦੀ ਗੱਲ ਕਰੋ, ਲੋਕ ਤੁਹਾਡੇ 'ਤੇ ਉਂਗਲੀ ਨਹੀਂ ਚੱਕਦੇ, ਕਿਉਂਕਿ ਤੁਸੀਂ ਉਸ ਲੋਬੀ 'ਚ ਬੈਠੇ ਹੋ ਜਿਹਨੇ ਜਾਤ ਪਾਤ ਔਰ ਧਰਮ ਦਾ ਕਾਰਡ ਖੇਡ ਕੇ ਸੱਤਾ ਪ੍ਰਾਪਤ ਕਰਨੀ ਹੁੰਦੀ ਹੈ। ਸੋ ਜਿਹੜੇ ਕੱਲ੍ਹ ਜੁਆਇਨ ਕਰੇ ਨੇ, ਉਹ ਮੈਨੂੰ ਲੱਗਦਾ ਵੀ ਬਹੁਤੇ ਗਰੀਬ ਲੋਕ ਹੀ ਨੇ, S C, S T, O B C, ਦਲਿਤ ਲੋਕ ਹੀ ਨੇ। ਬੇਰ ਕਲਾਂ ਦੇ ਸਵਾ ਜਿਹੜੇ ਵੀ ਬੇਰ ਕਲਾਂ ਦੇ ਜਾਂ ਹੋਰ ਲੋਕ ਕਾਂਗਰਸ ਨੂੰ ਜੁਆਇਨ ਕਰਦੇ ਨੇ, ਮੈਂ ਉਹਨਾਂ ਨੂੰ ਇੱਕ ਦੋ ਬੇਨਤੀਆਂ ਕਰਨੀਆਂ ਨੇ। ਭਰਾਵੋ, ਮੈਂ ਲਖਬੀਰ ਸਿੰਘ ਲੱਖਾ ਨੂੰ ਵੀ ਯਾਦ ਕਰਾ ਦੇਵਾਂ, ਭਰਾਵਾ ਮੇਰੀ ਬੇਨਤੀ ਹੈ ਤੈਨੂੰ, ਤੂੰ ਮੇਰੇ ਖਿਆਲ 'ਚ ਸੌ ਪਰਸੈਂਟ ਤਾਂ ਤੇਰੇ ਲੱਤਾਂ 'ਚ ਜਾਨ ਹੀ ਨਹੀਂ ਹੈਗੀ, ਤੂੰ ਕਿਸੇ ਗਰੀਬ ਬੰਦੇ ਨੂੰ, S C, S T, O B C ਦਲਿਤ ਬੰਦੇ ਨੂੰ ਤੂੰ ਇਨਸਾਫ ਦਵਾ ਦੇਵੇਂ, ਕਿਉਂਕਿ ਤੂੰ ਬੋਲ ਨਹੀਂ ਸਕਦਾ ਉਹਨਾਂ ਸਰਦਾਰਾਂ ਦੇ ਖਿਲਾਫ ਜਿਨ੍ਹਾਂ ਨੇ ਤੈਨੂੰ ਇੱਥੇ ਤੱਕ ਲੈ ਕੇ ਆਂਦਾ। ਸੋ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਪ੍ਰਧਾਨ ਜੀ ਵੀ ਤੁਸੀਂ ਇੱਕ ਕੂਲੀ ਦਾ ਮੁੱਦਾ ਚੱਕਿਆ ਸੀ ਜਿਹੜਾ ਕੁੜੀ ਦੇ ਥੱਪੜ ਮਾਰਿਆ ਹੈ। ਬੜਾ ਤੁਸੀਂ ਰੌਲਾ ਪਾਇਆ, ਕੁੜੀ ਨੂੰ ਸਾਰੇ ਪਿੰਡ ਨੂੰ ਇਕੱਠਾ ਕਰਕੇ ਇੱਕ ਰਾਜਨੀਤੀ ਕੀਤੀ, ਉੱਥੇ ਇਕੱਠੇ ਕਰਕੇ ਲੈ ਕੇ ਗਏ, ਉਹਦੇ ਵਿੱਚੋਂ ਗੱਲ ਕੁਛ ਹੋਰ ਹੀ ਨਿਕਲ ਆਈ। ਮੈਂ ਤਾਂ ਉਦੋਂ ਵੀ ਕਹਿੰਦਾ ਸੀ ਵੀ ਲਖਬੀਰ ਸਿੰਘ ਲੱਖਾ ਕਿਸੇ ਵੀ ਗਰੀਬ ਬੰਦੇ ਨੂੰ ਇਨਸਾਫ ਨਹੀਂ ਦਵਾ ਸਕਦਾ। ਹੁਣ ਤੁਹਾਡੇ ਸਾਹਮਣੇ ਤੁਸੀਂ ਦੋ ਮੁੱਦੇ ਬੜੇ ਉਛਾਲੇ ਨੇ ਅਖਬਾਰਾਂ ਦੇ ਵਿੱਚ। ਤੁਸੀਂ ਕਿਹਾ ਜੀ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ ਮੈਂ ਧਰਨਾ ਦੇਊਂਗਾ। ਰਾਮਗੜ੍ਹ ਸਰਦਾਰਾਂ ਦਾ ਜਿੱਥੇ ਸਰਪੰਚ ਦਾ ਤੁਸੀਂ ਬਲੇਮ ਕਰਿਆ ਵੀ ਸਰਪੰਚ ਨੇ ਐਸਸੀ ਬੰਦਿਆਂ ਦੇ ਘਰੇ ਹਮਲਾ ਕਰਾਤਾ ਤੇ ਐਸਸੀ ਬੰਦਿਆਂ ਨੇ ਉਹਨਾਂ ਨੂੰ ਕੁੱਟਿਆ ਤੇ ਐਸਸੀ ਬੰਦਿਆਂ 'ਤੇ ਪਰਚਾ ਦਰਜ ਹੋ ਗਿਆ। ਦੂਸਰਾ ਪਿੰਡ ਮਾਂਗੇਵਾਲ ਦਾ ਵੀ ਇੱਕ ਦਲਿਤ ਨੌਜਵਾਨ ਨੂੰ ਕੁੱਟਿਆ। ਕੀ ਸਿਰਫ ਅਖਬਾਰਾਂ ਦੀਆਂ ਫੋਟੋਆਂ ਤੱਕ ਸੀਮਤ ਹੋ ਤੁਸੀਂ? ਸਿਰਫ ਭਾਸ਼ਣ ਦੇਣ ਤੱਕ ਮਕਸਦ ਹੈ ਤੁਹਾਡਾ? ਰਾਮਗੜ੍ਹ ਸਰਦਾਰਾ ਔਰ ਮਾਂਗੇਵਾਲ ਦੇ ਬੰਦਿਆਂ ਦੇ ਕੇਸ ਦਾ ਤੁਸੀਂ ਕੀ ਕੀਤਾ? ਮੈਂ ਤੁਹਾਨੂੰ ਸਵਾਲ ਕਰਦਾ। ਜੇ ਤੁਸੀਂ ਨਹੀਂ ਕੁਛ ਕਰਦੇ, ਮੈਂ ਆਪਣੇ ਹੱਥ ਖੜੇ ਕਰ ਦਿਓ ਐਂ ਕਰਕੇ ਵੀ ਮੇਰੇ ਹੱਥ ਖੜੇ ਨੇ ਵੀ ਮੈਂ ਦਲਿਤਾਂ ਨੂੰ, ਗਰੀਬਾਂ ਨੂੰ ਇਨਸਾਫ ਨਹੀਂ ਦਵਾ ਸਕਦਾ, ਫਿਰ ਅਸੀਂ ਦਵਾ ਦਾਂਗੇ। ਮੈਂ ਨਾ ਦੋ ਮਾਮਲੇ 'ਚ ਇਸ ਕਰਕੇ ਨਹੀਂ ਕੁੱਦਿਆ, ਗਿਆ ਤਾਂ ਮੈਂ ਜ਼ਰੂਰ ਸੀ, ਕਿਉਂਕਿ ਉੱਥੇ ਮੈਂ ਜਦ ਅਸੀਂ ਇਸ ਮਾਮਲੇ 'ਚ ਕੁੱਦ ਜਾਂਦੇ ਹਾਂ ਤਾਂ ਤੁਸੀਂ ਲੋਕ ਹੀ ਰੌਲਾ ਪਾ ਦਿੰਦੇ ਹੋ ਕਿ ਕਾਲੀ ਹੁਣੀ ਜਾਤ ਦੀ ਗੱਲ ਕਰਦੇ ਨੇ। ਤਾਂ ਹੁਣ ਮੈਂ ਪੈਲ ਹਲਕੇ ਦੇ ਸਮੂਹ ਜਦ S C, S T, O B C ਦਲਿਤ ਲੋਕਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਕਾਂਗਰਸ ਦੀ ਪੂੰਛ ਫੜੀ ਫਿਰਦੇ ਨੇ, ਜਿਹੜੇ ਕਹਿੰਦੇ ਨੇ ਬਸ ਕਾਂਗਰਸ ਸਾਡੀ ਆ ਗਈ, ਚਲੋ ਜਿੱਤ ਜੂਗੇ ਕੋਈ ਗੱਲ ਨਹੀਂ, ਸਾਨੂੰ ਤਾਂ ਉਹਦੀ ਵੀ ਕੋਈ ਪਰਵਾਹ ਨਹੀਂ। ਮੈਂ ਦਲਿਤ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਐਵੇਂ ਝੱਗਾ ਚੱਕੀ ਫਿਰੀ ਜਾਂਦੇ ਹੋ, ਲੱਖਾ ਲੱਖਾ ਲੱਖਾ, ਕਾਂਗਰਸ ਕਾਂਗਰਸ। ਲਖਬੀਰ ਸਿੰਘ ਲੱਖਾ ਔਰ ਕਾਂਗਰਸ ਨੇ ਇੱਕ ਵੀ ਗਰੀਬ ਔਰ ਦਲਿਤ ਬੰਦੇ ਨੂੰ ਇਨਸਾਫ ਦਿੱਤਾ ਹੋਵੇ ਤਾਂ ਮੇਰਾ ਖੁੱਲ੍ਹਾ ਚੈਲੰਜ ਹੈ, ਉਹ ਮੇਰੇ ਸਾਹਮਣੇ ਲਿਆ ਦਿਓ। ਮੈਨੂੰ ਸੌ ਪਰਸੈਂਟ ਪਤਾ ਜਿਹੜੇ ਰਾਮਗੜ੍ਹ ਸਰਦਾਰਾਂ ਵਾਲੇ ਔਰ ਮਾਂਗੇਵਾਲ 'ਤੇ ਤੁਸੀਂ ਜਿਹੜੀ ਗੰਦੀ ਰਾਜਨੀਤੀ ਕੀਤੀ ਹੈ, ਗਰੀਬਾਂ ਦੇ ਨਾਂ ਦੇ ਉੱਤੇ ਰਾਜਨੀਤੀ ਕੀਤੀ ਹੈ, ਤੁਹਾਨੂੰ ਪਤਾ ਵੀ ਇਹ ਗਰੀਬ ਗੁਰਬੇ ਨੇ, ਆਰਥਿਕ ਤੌਰ 'ਤੇ ਕਮਜ਼ੋਰ ਨੇ, ਮੰਦਵਾੜੇ ਨੇ, ਇੰਨੀ ਐਜੂਕੇਸ਼ਨ ਨਹੀਂ ਹੈ। ਤੁਹਾਡੇ ਔਰ ਉਹ ਰਜਵਾੜਿਆਂ ਦੇ ਵਿੱਚ ਕੀ ਫਰਕ ਰਹਿ ਗਿਆ?
ਡਾਕਟਰ ਅੰਬੇਡਕਰ ਜੀ ਸਾਹਿਬ ਦੀ ਰਿਜ਼ਰਵੇਸ਼ਨ ਖਾ ਕੇ ਇੱਥੇ ਤੱਕ ਪਹੁੰਚੇ ਹੋ। ਉਹਨਾਂ ਨੇ ਕਿਹਾ ਪੇ ਬੈਕ ਟੂ ਸੁਸਾਇਟੀ ਕਰਨੀ ਹੈ, ਜੇ ਆਪਣੇ ਸਮਾਜ 'ਤੇ ਅੱਤਿਆਚਾਰ ਹੁੰਦਾ ਉਹਨੂੰ ਇਨਸਾਫ ਦਿਵਾਉਣਾ ਹੈ। ਤੁਸੀਂ ਤਾਂ ਗਾਂਧੀ ਨਹਿਰੂ ਵਾਂਗੂ ਇਹਨਾਂ 'ਤੇ ਰਾਜਨੀਤੀ ਕਰਕੇ ਵੋਟਾਂ ਲੈਂਦੇ ਹੋ, ਇਹਨਾਂ 'ਤੇ ਜੁੱਤੀਆਂ ਪੈਂਦੀਆਂ ਨੇ ਪਈ ਜਾਣ। ਤੁਹਾਡੇ ਰਾਜ 'ਚ ਜੁੱਤੀਆਂ ਪੈਂਦੀਆਂ ਹੁਣ ਪਈਆਂ। ਹੁਣ ਮੈਂ ਬਹੁਤ ਸਾਰੇ ਤੁਹਾਡੇ ਕਾਂਗਰਸੀ ਮੈਨੂੰ ਮਿਲੇ, ਮੈਂ ਕਿਹਾ ਮਿੱਤਰੋ ਵੀ ਉਹ ਮੁੱਦੇ ਦਾ ਕੀ ਬਣਿਆ? ਉਹ ਕਹਿੰਦੇ ਸਾਡੀ ਸਰਕਾਰ ਨਹੀਂ ਹੈਗੀ। ਮੈਂ ਕਿਹਾ ਸਰਕਾਰ 'ਚ ਤਾਂ ਸਾਰੇ ਇਨਸਾਫ ਲੈ ਲੈਂਦੇ ਨੇ। ਪੈਲ ਵਾਲਿਓ ਗੱਲ ਸੁਣ ਲਓ ਮੇਰੀ, ਪੈਲ ਹਲਕੇ ਦੇ ਲੋਕੋ, ਸਰਕਾਰਾਂ ਹੁੰਦੇ ਤਾਂ ਸਰਕਾਰਾਂ ਦੇ ਗੁਲਾਮ ਹੁੰਦੇ ਨੇ ਅਫਸਰ, ਉਦੋਂ ਤਾਂ ਜਿਹਨੂੰ ਮਰਜ਼ੀ ਫੋਨ ਮਾਰ ਕੇ ਕੰਮ ਕਰਾ ਲਓ। ਮੈਂ ਪੂਰੀ ਕਾਂਗਰਸ ਨੂੰ, ਲਖਵੀਰ ਸਿੰਘ ਲੱਖਾ ਨੂੰ ਇਹ ਚੁਣੌਤੀ ਦਿੰਦਾ, ਹਿੰਮਤ ਆ ਬਿਨਾਂ ਸਰਕਾਰ ਤੋਂ ਪਰਚਾ ਦਰਜ ਕਰਾ ਕੇ ਦਿਖਾ ਦੇ, ਮੈਂ ਤੇਰੇ ਨਾਲ ਚੱਲੂੰਗਾ। ਔਰ ਨਹੀਂ ਮੈਂ ਜਿਹੜੇ ਲੋਕ ਇਹਨੂੰ ਲੀਡਰ ਮੰਨਦੇ ਨੇ, ਕਹਿੰਦੇ ਕਾਂਗਰਸ ਸਾਡੀ ਮਾਂ ਪਾਰਟੀ ਹੈ, ਮੈਂ ਉਹਨਾਂ ਨੂੰ ਅਪੀਲ ਕਰਦਾ ਜੇ ਗਰੀਬਾਂ ਨੂੰ ਇਨਸਾਫ ਨਹੀਂ ਦਵਾ ਸਕਦੇ ਲਖਵੀਰ ਸਿੰਘ ਲੱਖਾ ਔਰ ਕਾਂਗਰਸ, ਤਾਂ ਇਹਨਾਂ ਦਾ ਖਹਿੜਾ ਛੱਡ ਦਿਓ। ਉਹੀ ਨਾ ਕਹੀ ਜਾਓ ਜੀ ਸਾਡਾ ਲੱਖਾ ਸਾਡਾ ਲੱਖਾ ਸਾਡੀ ਕਾਂਗਰਸ ਸਾਡੀ ਕਾਂਗਰਸ। ਜਦ ਤੁਹਾਡੇ ਦੁੱਖਾਂ 'ਤੇ ਤੁਹਾਡੇ ਜੁੱਤੀਆਂ ਪੈਂਦੀਆਂ, ਤੁਹਾਡੀ ਬੇਇੱਜ਼ਤੀ, ਤੁਹਾਡੀਆਂ ਇੱਜ਼ਤਾਂ ਲੁੱਟੀਆਂ ਜਾਣ ਤੇ ਤੁਹਾਨੂੰ ਜਲੀਲ ਕਰਨ 'ਤੇ ਇਹ ਤੁਹਾਨੂੰ ਡੱਕੇ ਦਾ ਇਨਸਾਫ ਨਹੀਂ ਦਵਾ ਸਕਦੇ, ਤਾਂ ਫਿਰ ਕਿਉਂ ਤੁਸੀਂ ਇਹਨਾਂ ਦੇ ਲਾਂਗੜ ਚੱਕੇ ਹੋਏ ਨੇ? ਔਰ ਸਾਥੀਓ, ਮੈਂ ਅਖੀਰ ਵਿੱਚ ਇਹੀ ਬੇਨਤੀ ਕਰਨੀ ਆ, ਗੁਰਮੇਲ ਸਿੰਘ ਗਿੱਲ ਸਾਹਿਬ, ਬੇਨਤੀ ਹੈ, ਮੇਰਾ ਭਰਾ ਤੂੰ ਮੇਰਾ ਦੋਸਤ ਹੈ, ਪੁਰਾਣੀ ਮਿੱਤਰਤਾ ਤੇਰੇ ਕਰਕੇ ਮੇਰਾ ਪਹਿਲਾਂ ਬਹੁਤ ਬੋਰਡ ਲੱਗਦੇ ਰਹੇ ਨੇ, ਅਤੇ ਇਹਦਾ ਖਹਿੜਾ ਛੱਡ ਦੇ। ਅੱਜ ਤੂੰ ਦਿਨ ਰਾਤ ਪਿੰਡਾਂ 'ਚ ਮਿਹਨਤ ਕਰਦਾ, ਤੂੰ ਟੱਕਰ ਲੈ ਰਿਹਾ ਵਿਰੋਧੀ ਪਾਰਟੀ ਨਾਲ, ਸਰਕਾਰ ਨਾਲ। ਜਦ ਸਰਕਾਰ